ਦੇਖ ਕਿਵੇਂ ਮਹਾਰਾਣੀ ਬਣ ਕੇ ਪਈ ਐ ਆਰਾਮ ਨਾਲ। ਨਾ ਸਾਰਾ ਕੰਮ ਪਿਆ ਕਰਨ ਵਾਲਾ, ਨਾ ਕੰਮ ਤੇਰੀ ਮਾਂ ਕਰੂ ਆ ਕੇ?
ਕੀ ਹੋ ਗਿਆ ਬੇਬੇ?
ਨਾ ਹੋ ਗਏ ਤੇਰੀ ਮਾਂ ਦਾ ਸਿਰ। ਨੀ ਇਹ ਸਾਰਾ ਕੰਮ ਕਰਨ ਵਾਲਾ ਪਿਆ ਵਾ ਤੇ ਤੂੰ ਮਹਾਰਾਣੀ ਬਣ ਕੇ ਇੱਥੇ ਪਈ ਆ।
ਬੇਬੇ, ਮੈਂ ਤਾਂ ਕਮਰੇ 'ਚ ਪੋਚੇ ਲਾ ਕੇ ਹਟੀ ਸੀਗੀ, ਮਾੜਾ ਜਿਹਾ ਬੈਠੀ ਆਰਾਮ ਕਰਨ, ਮੈਨੂੰ ਨੀਂਦ ਆ ਗਈ, ਅੱਖ ਲੱਗ ਗਈ ਸੀ ਮੇਰੀ।
ਨਾ ਲੱਗ ਗਈ ਸੀ ਤੇਰੀ ਅੱਖ, ਨਾ ਰਸੋਈ 'ਚ ਭਾਂਡੇ ਦਾ ਢੇਰ ਪਿਆ ਵਾ, ਉਹ ਕੌਣ ਮਾਂਜੂਗਾ, ਤੇਰੀ ਮਾਂ?
ਬੇਬੇ, ਤੈਨੂੰ ਕਿੰਨੀ ਵਾਰ ਕਿਹਾ ਮੇਰੀ ਮਾਂ ਤੱਕ ਨਾ ਪਹੁੰਚਿਆ ਕਰ। ਤੂੰ ਮੇਰੀ ਮਾਂ ਤੱਕ ਪਹੁੰਚ ਜਾਨੀ ਹਰ ਵਾਰੀ। ਉਹਨੇ ਵਿਚਾਰੀ ਨੇ ਤੇਰਾ ਕੀ ਮਾੜਾ ਕੀਤਾ ਵਾ?
ਆਹੋ, ਪਹੁੰਚਿਆ ਨਾ ਕਰ ਤੇਰੀ ਮਾਂ ਕੋਲ, ਹੈਂ? ਤੇ ਚੁੱਪ ਕਰਕੇ ਨਾ ਬੰਦੇ ਧੀ ਬਣ ਕੇ ਰਸੋਈ 'ਚ ਕੰਮ ਕਰ ਲੈ ਜਾ ਕੇ, ਨਹੀਂ ਤੇ ਮੈਥੋਂ ਕੁਝ ਹੋਰ ਨਾ ਲੈ ਲਈਂ ਤੂੰ। ਕਿੱਥੇ ਰੱਬ ਨੇ ਸਾਡੇ ਆਹ ਪੱਲੇ ਪਾਤੀ। ਨੀ ਘੰਟਾ ਹੋ ਗਿਆ ਤੈਨੂੰ ਅੰਦਰ ਵੜੀ ਨੂੰ ਰਸੋਈ 'ਚ, ਹਜੇ ਤੱਕ ਭਾਂਡੇ ਨਹੀਂ ਮਾਂਜੇ ਗਏ।
ਹੁਣੇ ਤਾਂ ਆਈ ਆ ਬੇਬੇ ਹਜੇ ਮੈਂ।
ਆਹੋ, ਆਈ ਆ ਤੂੰ ਹੁਣੇ, ਇੰਨੀ ਤਾਂ ਤੂੰ ਜਿੱਲੀ ਆ, ਹੈਂ, ਕੰਮ ਕਰਨ 'ਚ, ਤੇ ਤੈਨੂੰ ਉਹ ਨਹੀਂ ਪਤਾ ਹੈਗਾ ਮੈਂ ਹੋਰ ਕੰਮ ਕਰਨਾ? ਨਾ ਤੇਰੀ ਮਾਂ ਨੇ ਤੈਨੂੰ ਕੁਛ ਸਿਖਾਇਆ ਨਹੀਂ, ਤੈਨੂੰ ਸੰਸਕਾਰ ਨਹੀਂ ਦਿੱਤੇ?
ਲੈ ਬੇਬੇ, ਹੁਣ ਤਾਂ ਹਜੇ ਮੈਂ ਆਈ ਆ, 1 ਮਿੰਟ ਤਾਂ ਹਜੇ ਮੈਨੂੰ ਹੋਇਆ ਨਹੀਂ ਆਈ ਨੂੰ, ਧੋਈ ਤਾਂ ਜਾਨੀ ਆ ਭਾਂਡੇ ਮੈਂ ਹੁਣ।
ਹੋਇਆ ਤੈਨੂੰ 1 ਮਿੰਟ? ਨਾ ਛੇਤੀ ਛੇਤੀ ਆਹ ਭਾਂਡੇ ਮਾਂਜ ਤੇ ਉਹ ਜਿਹੜੇ ਡੰਗਰ ਭੁੱਖੇ ਖੜੇ ਉਹਨਾਂ ਨੂੰ ਜਾ ਕੇ ਪਾਣੀ ਪਿਲਾ ਦੇ, ਵਿਚਾਰੇ ਕਦੋਂ ਦੇ ਭੁੱਖੇ ਖੜੇ ਨੇ, ਬਾੜੇ 'ਚ ਤੁਰ ਜਾ ਹੁਣ। ਤੇ ਛੇਤੀ ਛੇਤੀ ਇਹ ਸਿਆਪਾ ਨਿਬੇੜ ਤੇ ਜਾ ਕੇ ਡੰਗਰਾਂ ਨੂੰ ਪਾਣੀ ਪਿਲਾ।
ਲੈ, ਭਾਂਡੇ ਤਾਂ ਧੋਤੇ ਗਏ, ਹੁਣ ਮੈਂ ਡੰਗਰਾਂ ਦਾ ਸਿਆਪਾ ਕਰਕੇ ਆਵਾਂ ਜਾ ਕੇ।
ਨੀ ਘੰਟਾ ਹੋ ਗਿਆ ਇਹਨੂੰ ਬਾੜੇ ਵਿੱਚ ਗਈ ਨੂੰ, ਹੈਂ, ਪਾਣੀ ਮੱਝਾਂ ਨੂੰ ਪਿਲਾਉਣ ਗਈ ਐ, ਹਜੇ ਤੀਕਰ ਨਹੀਂ ਮੁੜੀ ਹੈਗੀ। ਲੈ ਆਉਂਦੀ ਆ, ਲਾਉਣੀ ਅੱਜ ਇਹਦੀ ਮੈਂ ਕਲਾਸ, ਮੈਨੂੰ ਤਾਂ ਇਹਦੀ ਸਮਝ ਨਹੀਂ ਲੱਗਦੀ। ਆਉਂਦੀ ਇਹਨੂੰ ਤਾਂ ਦੱਸਦੀ ਆ ਮੈਂ ਪਤਾ ਅੱਜ।
ਉਰੇ ਆ ਨੀ, ਗੱਲ ਸੁਣ ਮੇਰੀ।
ਹਾਂ ਬੇਬੇ।
ਨਾ ਮੇਰੀ ਗੱਲ ਸੁਣ ਨਾ, ਤੂੰ ਬਾੜੇ ਦੇ ਵਿੱਚ ਮੱਝਾਂ ਨੂੰ ਪਾਣੀ ਪਿਲਾਉਣ ਗਈ ਸੀ ਕਿ ਖੇਤਾਂ ਨੂੰ ਪਾਣੀ ਲਾਉਣ ਗਈ ਸੀ? ਘੰਟਾ ਹੋ ਗਿਆ ਤੈਨੂੰ ਗਈ ਨੂੰ।
ਲੈ ਬੇਬੇ, ਸੁੱਖ ਨਾਲ ਚਾਰ ਪੰਜ ਡੰਗਰ ਨੇ, ਪਾਣੀ ਪਿਲਾਉਣ ਨੂੰ ਟਾਈਮ ਤਾਂ ਲੱਗਦਾ ਹੀ ਆ, ਡੰਗਰ ਖੁੱਲਾ ਪਾਣੀ ਪੀਂਦੇ।
ਆਹੋ, ਪੀਂਦੀਆਂ ਖੁੱਲਾ ਪਾਣੀ। ਨਾ ਹੌਲੀ ਹੌਲੀ ਪਾਣੀ ਪਿਲਾਉਂਦੀ ਹੋਏਂਗੀ ਵੀ ਤੈਨੂੰ ਕੋਈ ਕੰਮ ਨਾ ਹੋਰ ਮੈਂ ਕਹਿ ਦੇਵਾਂ। ਆਹੋ, ਕੰਮ ਚੋਰਾਂ ਵਾਂਗੂ ਤਾਂ ਤੂੰ ਕੰਮ ਕਰਦੀ ਐ, ਕੰਮ ਤਾਂ ਤੈਨੂੰ ਚੱਜ ਨਾਲ ਕਰਨਾ ਨਹੀਂ ਆਉਂਦਾ।
ਲੈ ਦੱਸ ਬੇਬੇ, ਕਮਾਲ ਹੀ ਹੋ ਗਈ ਹੈ। ਦੱਸ ਮੈਂ ਕੰਮ ਤੋਂ ਕਿੱਥੇ ਟਲਦੀ ਆ?
ਨਾ ਹੋਰ ਤੂੰ ਕਿਤੇ ਟਲਦੀ ਨਹੀਂ ਕੰਮ ਤੋਂ?
ਲੈ ਬੇਬੇ, ਮੈਂ ਤਾਂ ਤੇਰੇ ਤੇ ਹੈਰਾਨ ਆ। ਸਾਰੇ ਸਭ ਤੋਂ ਪਹਿਲਾਂ ਮੈਂ ਉੱਠਦੀ ਆਂ ਸਦੀਆਂ ਹੈ, ਜਿਉਂ ਰਾਤ ਦੀ ਰੋਟੀ ਤੱਕ ਦੇ ਕੰਮ, ਸਾਰਾ ਦਿਹਾੜੀ ਮੇਰੀ ਕੰਮ ਕਰਦੀ ਦੀ ਲੰਘ ਜਾਂਦੀ ਹੈ। ਰੋਟੀਆਂ ਪਕਾ ਸਵੇਰੇ ਸਾਜਰੇ, ਪਸ਼ੂ ਸਾਂਭ, ਪੋਚੇ ਲਾ, ਕੱਪੜੇ ਧੋ, ਜਵਾਕਾਂ ਨੂੰ ਤਿਆਰ ਕਰ, ਉਹਨਾਂ ਦੇ ਟਿਫਨ ਪੈਕ ਕਰ, ਸਕੂਲੇ ਤੋਰ, ਸਾਰਾ ਕੰਮ ਕਰਦੀ ਆ। ਤੂੰ ਮੈਨੂੰ ਹਜੇ ਵੀ ਮਾੜੀ ਕਹਿਨੀ ਆ, ਹਜੇ ਉੱਤੋਂ ਦੀ ਮੈਂ ਕੰਮ ਚੋਰ।
ਆ ਜ਼ਬਾਨ ਦੇਖ ਨੀ, ਜ਼ਬਾਨ ਦੇਖ ਕਿਵੇਂ ਇਹਦੀ ਚੱਲਦੀ ਆ, ਹੈ। ਨਾ ਤੈਨੂੰ ਆਹੀ ਕੁਛ ਸਿਖਾ ਕੇ ਭੇਜਿਆ? ਪੱਕਾ ਤੇਰੀ ਮਾਂ ਨੇ ਤੈਨੂੰ ਆਹੀ ਕੁਛ ਸਿਖਾਇਆ ਹੋਣਾ ਵੀ ਵੱਡਿਆਂ ਨਾਲ ਗੱਲ ਕਿਵੇਂ ਕਰੀ, ਤੈਨੂੰ ਅਕਲ ਹੈ ਨੀ ਗੀ? ਪੱਕਾ ਤੇਰੀ ਮਾਂ ਨੇ ਸਿਖਾਇਆ ਤੈਨੂੰ ਇਹੀ ਕੁਛ।
ਬੇਬੇ, ਮੈਂ ਤਾਂ ਤੈਨੂੰ ਕੁਛ ਗਲਤ ਬੋਲਿਆ ਹੀ ਨਹੀਂਗਾ, ਮੈਂ ਤਾਂ ਤੈਨੂੰ ਦੱਸਿਆ ਵਾ। ਤੂੰ ਮੈਨੂੰ ਕੰਮ ਚੋਰ ਕੰਮ ਚੋਰ ਕਹੀ ਜਾਂਦੀ, ਮੈਂ ਤਾਂ ਸਿਰਫ ਸਫਾਈ ਦਿੱਤੀ ਆ। ਤੂੰ ਮੇਰੀ ਮਾਂ ਵਰਗੀ ਆ, ਮੈਂ ਤੈਨੂੰ ਕਿਵੇਂ ਗਲਤ ਬੋਲ ਸਕਦੀ ਆ?
ਨੀ ਤੁਰ ਜਾ, ਨੀ ਤੁਰ ਜਾ ਮੇਰੇ ਕੋਲੋਂ, ਹੈਂ? ਕੀ ਬਣੀ ਫਿਰਦੀ ਆ, ਜਾ ਤੁਰ ਜਾ ਇੱਥੋਂ ਮੇਰੇ ਕੋਲੋਂ। ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਆ ਇਹ। ਨੀ ਗੱਲ ਸੁਣ ਨੀ ਮੇਰੀ, ਜਾ ਮੈਨੂੰ ਇੱਕ ਪਾਣੀ ਦਾ ਗਲਾਸ ਲਿਆ ਕੇ ਦੇ ਅੰਦਰੋਂ।
ਹਾਂ, ਲਿਆ ਦਿੰਦੀ ਹਾਂ ਬੇਬੇ। ਆ ਲੈ ਬੇਬੇ, ਪਾਣੀ ਪੀ ਲੈ।
ਹੂੰ ਹੂੰ ਨੀ ਆ ਕੀ ਮੈਨੂੰ ਠੰਡਾ ਪਾਣੀ ਲਿਆ ਕੇ ਦੇਤਾ ਤੈਂ? ਤੈਨੂੰ ਨਹੀਂ ਪਤਾ ਮੌਸਮ ਬਦਲ ਗਿਆ ਵੀ ਠੰਡਾ ਪਾਣੀ ਪੀਣ ਨਾਲ ਬਿਮਾਰ ਹੋ ਜਾਂਦੇ ਆ, ਤਾਂ ਤੂੰ ਮੈਨੂੰ ਠੰਡਾ ਲਿਆ ਕੇ ਦੇਤਾ।
ਨਹੀਂ ਬੇਬੇ, ਮੈਂ ਤਾਂ ਫਿਲਟਰ ਚੋਂ ਤਾਜ਼ਾ ਪਾਣੀ ਵੀ ਲੈ ਕੇ ਆਈ ਆ, ਉਹ ਫਿਲਟਰ 'ਚ ਪਿਆ ਪਿਆ ਹੀ ਠੰਡਾ ਹੋ ਗਿਆ ਹੋਣਾ ਵਾ।
ਆ ਲਿਆਈ ਹੋਣੀ ਆ ਤੂੰ ਉੱਥੋਂ ਫਿਲਟਰ ਚ, ਮੈਨੂੰ ਤਾਂ ਲੱਗਦਾ ਤੂੰ ਫਰਿੱਜ ਚੋਂ ਕੱਢ ਲਈ ਹੋਏਂਗੀ ਜਾਣ ਕੇ।
ਨਾ ਨਾ ਬੇਬੇ, ਮੈਨੂੰ ਝੂਠ ਬੋਲਣ ਦੀ ਕੀ ਲੋੜ ਆ? ਮੈਂ ਤਾਂ ਫਿਲਟਰ ਚੋਂ ਹੀ ਲੈ ਕੇ ਆਈ ਆ ਪਾਣੀ। ਹੁਣ ਮੌਸਮ ਬਦਲਦਾ ਕਰਕੇ ਇੰਨਾ ਤਾਂ ਮੈਨੂੰ ਵੀ ਪਤਾ ਵਾ, ਠੰਡਾ ਪਾਣੀ ਹੁਣ ਕੌਣ ਪੀਂਦਾ? ਫਿਲਟਰ ਚੋਂ ਤਾਜ਼ਾ ਪਾਣੀ ਵੀ ਲੈ ਕੇ ਆਈ ਸੀ। ਲੈ ਦੇਖਾਂ ਖਾਂ ਮੈਂ।
ਤਾਂ ਕੀ ਕਰਨ ਲੱਗੀ ਸੀ ਤੂੰ? ਤਾਂ ਤੈਨੂੰ ਕੀ ਲੱਗਦਾ ਮੈਂ ਝੂਠ ਬੋਲਦੀ ਆ ਵੀ ਇਹ ਪਾਣੀ ਠੰਡਾ ਕਿ ਤੱਤਾ ਵਾ, ਜਾਂ ਮੈਂ ਝੂਠ ਬੋਲਦੀ ਆ ਵੀ ਮੈਂ ਤੈਨੂੰ ਜਾਣ ਕੇ ਕਹਿਨੀ ਆ, ਹੈਂ? ਦੇਖਦੀ ਤੂੰ ਹੱਥ ਲਾ ਕੇ, ਹੈਂ? ਮੇਰੇ ਨਾਲ ਨਾ ਬਾਹਲੀਆਂ ਚਲਾਕੀਆਂ ਜਿਹੀਆਂ ਨਾ ਕਰਿਆ ਕਰ। ਆਹ ਚਲਾਕੀਆਂ ਕਰਨ ਦੀ ਕੋਸ਼ਿਸ਼ ਮੇਰੇ ਨਾਲ ਕਰੀਂ ਨਾ, ਨਹੀਂ ਤਾਂ ਮੈਨੂੰ ਤੂੰ ਜਾਣਦੀ ਨਹੀਂ ਮੈਂ ਤੇਰੇ ਨਾਲ ਕੀ ਬੁਰਾ ਕਰੂੰ। ਦੱਸਤਾ ਮੈਂ ਤੈਨੂੰ ਹੁਣ।
ਨਾ ਨਾ ਬੇਬੇ, ਮੈਂ ਕਦੋਂ ਤੇਰੇ ਨਾਲ ਚਲਾਕੀਆਂ ਕਰਦੀ ਆ? ਮੈਨੂੰ ਕੀ ਲੋੜ ਆ ਤੇਰੇ ਨਾਲ ਚਲਾਕੀਆਂ ਕਰਨ ਦੀ?
ਨਹੀਂ ਛੱਡਿਆ ਕਰ, ਨੀ ਤੂੰ ਛੱਡਿਆ ਕਰ, ਮੈਨੂੰ ਸਭ ਪਤਾ ਤੇਰੀ ਮਾਂ ਨੇ ਤੈਨੂੰ ਇਹੀ ਚਤਰਾਈਆਂ ਹੀ ਸਿਖਾਈਆਂ।
ਹੁਣ ਪਤਾ ਨਹੀਂ ਬੇਬੇ ਮੇਰੀ ਮਾਂ ਨੇ ਮੈਨੂੰ ਕਿਹੜੀਆਂ ਚਲਾਕੀਆਂ ਸਿਖਾਤੀਆਂ ਵਾ। ਮੈਂ ਤੈਨੂੰ ਕਿੰਨੀ ਵਾਰ ਕਿਹਾ, ਮੈਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਿਆ ਕਰ, ਜਿੰਨਾ ਮਰਜ਼ੀ ਚੰਗਾ ਮੰਦਾ ਬੋਲ ਲਿਆ ਕਰ, ਮੇਰੀ ਮਾਂ ਨੂੰ ਨਾ ਵਿੱਚ ਘੜੀਸਿਆ ਕਰ ਤੂੰ। ਉਹ ਤਾਂ ਵਿਚਾਰੀ ਤੇਰੀ ਇੱਜ਼ਤ ਹੀ ਬਹੁਤ ਕਰਦੀ ਆ।
ਆਹ ਕਰਦੀ ਐ ਇੱਜ਼ਤ। ਫੜਨੀ ਆਦਾ ਗਲਾਸ ਜਾਂ ਤੁਰ ਜਾ ਇੱਥੋਂ, ਐਵੇਂ ਮੇਰਾ ਦਿਮਾਗ ਖਰਾਬ ਕੀਤਾ ਇਹਨੇ। ਕਰਦੀ ਐ ਇੱਜ਼ਤ ਇਹ ਮੇਰੀ। ਨਾ ਇੱਥੇ ਕੀ ਬਿਟਰ ਬਿਟਰ ਖੜੀ ਝਾਕੀ ਜਾਨੀ ਆ? ਜਾ ਕੇ ਦੇਖ ਕੌਣ ਆ, ਪੁੱਛ ਉਹਨੂੰ ਜਾ ਕੇ।
ਹਾਂ, ਮੈਂ ਦੇਖਦੀ ਹਾਂ। ਕਰਮੀ, ਕੀ ਹੋ ਗਿਆ? ਕਰਮੀ, ਕਰਮੀ, ਤੂੰ ਰੋਨੀ ਕਾਹਤੋਂ ਆ? ਕਰਮੀ, ਕੀ ਹੋ ਗਿਆ? ਕਰਮੀ, ਕਰਮੀ, ਕੀ ਗੱਲ ਹੋ ਗਈ? ਕਰਮੀ, ਬੋਲਦੀ ਨਹੀਂ।
ਨੀ ਕੀ ਗੱਲ ਹੋ ਗਈ ਧੀਏ? ਨੀ ਕਰਮੀ, ਕੀ ਗੱਲ ਹੋ ਗਈ ਪੁੱਤ? ਨੀ ਕੀ ਗੱਲ ਹੋ ਗਈ ਪੁੱਤ? ਰੋ ਨਾ, ਰੋ ਨਾ, ਕੀ ਗੱਲ ਹੋ ਗਈ?
ਬੇਬੇ, ਬੈਠ ਕੇ ਦੱਸਦੀ ਆ।
ਚੱਲ ਚੱਲ ਪੁੱਤ, ਬਹਿ ਜਾ, ਆ ਜਾ, ਉੱਥੇ ਬਹਿਨੇ ਆ ਮੰਜੇ ਤੇ ਆਪਾਂ। ਨੀ ਕੁੜੀਏ, ਆ ਜਾ ਤੂੰ ਵੀ।
ਆਉਣੀ ਬੇਬੇ। ਹਾਏ, ਇਹਨੂੰ ਕੀ ਹੋ ਗਿਆ? ਇਹ ਪਤਾ ਨਹੀਂ ਕਾਹਤੋਂ ਰੋਈ ਜਾਂਦੀ ਹੈ। ਚੱਲ ਦੇਖਦੀ ਹਾਂ ਜਾ ਕੇ।
ਬਹਿ ਜਾ, ਬਹਿ ਜਾ ਧੀਏ, ਬਹਿ ਜਾ। ਨੀ ਕੀ ਗੱਲ ਹੋ ਗਈ ਕਰਮੀ? ਨੀ ਜਾ ਨੀ ਕੁੜੀਏ, ਪਾਣੀ ਦਾ ਗਲਾਸ ਲੈ ਕੇ ਆ ਜਾ ਕੇ।
ਹਾਂ ਹਾਂ ਬੇਬੇ, ਮੈਂ ਲੈ ਕੇ ਆਉਂਦੀ ਪਾਣੀ।
ਪੁੱਤ, ਸੁੱਖ ਤਾਂ ਹੈ? ਕੀ ਗੱਲ ਹੋ ਗਈ?
ਹਾਂ ਬੇਬੇ, ਦੱਸਦੀ ਆ ਤੈਨੂੰ ਮੈਂ।
ਆਹ ਲੈ ਭੈਣੇ, ਪਾਣੀ ਪੀ ਲੈ। ਹੁਣ ਦੱਸ ਭੈਣੇ, ਕੀ ਗੱਲ ਹੋ ਗਈ?
ਬਹਿ ਜਾ ਨੀ ਤੂੰ ਚੁੱਪ ਕਰਕੇ, ਦੱਸ ਇਹਨੂੰ ਵੱਡੀ ਨੂੰ। ਹਾਂ ਪੁੱਤ, ਤੂੰ ਦੱਸ ਮੈਨੂੰ ਕੀ ਗੱਲ ਹੋ ਗਈ?
ਬੇਬੇ, ਤੈਨੂੰ ਮੈਂ ਕੀ ਦੱਸਾਂ, ਮੇਰੀ ਸੱਸ ਮੈਨੂੰ ਬਾਹਲਾ ਹੀ ਤੰਗ ਕਰਦੀ ਆ। ਨਾਲੇ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਕੰਮ ਕਰਦੀ ਆ, ਤਾਂ ਵੀ ਮੈਨੂੰ ਬਹੁਤ ਮਿਹਣੇ ਮਾਰਦੀ ਆ।
ਅੱਛਾ ਅੱਛਾ, ਤੇ ਜੇ ਤੂੰ ਇਹ ਸਾਰਾ ਕੰਮ ਕਰਦੀ ਆ, ਫਿਰ ਤੈਨੂੰ ਕਾਹਤੋਂ ਮਿਹਣੇ ਮਾਰਦੀ ਆ?
ਬੇਬੇ, ਨਹੀਂ ਹਟਦੀ। ਨਾਲੇ ਮੈਂ ਸਾਰੇ ਘਰ ਦਾ ਕੰਮ ਕਰਦੀ ਆ, ਕਦੇ ਕਿਸੇ ਗੱਲੋਂ ਮੈਂ ਮੱਥੇ ਵੱਟ ਨਹੀਂ ਪਾਇਆ, ਸਾਰਿਆਂ ਦਾ ਇੱਜ਼ਤ ਮਾਣ ਪੂਰਾ ਕਰਦੀ ਆ, ਪਰ ਤਾਂ ਵੀ ਨਹੀਂ ਉਹ ਹਟਦੀ ਹੈਗੀ, ਹਰ ਗੱਲ ਦੇ ਵਿੱਚ ਤੈਨੂੰ ਫੜ ਲੈਂਦੀ ਆ।
ਨਹੀਂ, ਤੂੰ ਇੱਥੇ ਬੈਠੀ ਕੀ ਕਰਦੀ ਆ? ਤੈਥੋਂ ਜਾ ਨਹੀਂ ਹੁੰਦਾ ਇੱਥੋਂ? ਚੱਲ ਤੁਰਦੀ ਬਣ ਇੱਥੋਂ। ਨਹੀਂ, ਮੇਰੀ ਗੱਲ ਸੁਣ, ਮੈਨੂੰ ਤਾਂ ਤੇਰੀ ਸੱਸ ਦੀ ਸਮਝ ਨਹੀਂ ਲੱਗਦੀ। ਜਦੋਂ ਤੇਰੇ ਨਾਲ ਇੰਨਾ ਕੁਛ ਕਰਦੀ ਐ, ਤੂੰ ਪੰਮੇ ਨੂੰ ਦੱਸਿਆ ਕਰ, ਤੂੰ ਦੱਸਦੀ ਕਾਹਤੋਂ ਨਹੀਂ?
ਲੈ ਬੇਬੇ, ਤੈਨੂੰ ਕੀ ਪਤਾ ਮੈਂ ਦੱਸਦੀ ਨਹੀਂ ਹੋਊ? ਉਹਨੂੰ ਮੈਂ ਦੱਸਦੀ ਆ, ਉਹ ਵੀ ਆਪਦੀ ਮਾਂ ਦੀ ਸਾਈਡ ਹੀ ਲੈਂਦਾ ਵਾ, ਉਹ ਵੀ ਆਪਦੀ ਮਾਂ ਦੇ ਮਗਰ ਹੀ ਲੱਗਿਆ ਹੋਇਆ ਵਾ।
ਅੱਛਾ ਅੱਛਾ।
ਹੋਰ ਬੇਬੇ, ਪੁੱਛ ਨਾ, ਬਹੁਤ ਹੀ ਮੰਦਾ ਚੰਗਾ ਬੋਲਦੀ ਆ। ਮੈਂ ਤਾਂ ਬਾਹਲੀ ਦੁਖੀ ਹੋਈ ਪਈ ਆ। ਅੱਜ ਵੀ ਉਹ ਤੇਰੇ ਬਾਰੇ ਬਾਹਲਾ ਮੰਦਾ ਚੰਗਾ ਬੋਲਦੀ ਸੀ, ਤਾਂ ਕਰਕੇ ਮੈਨੂੰ ਗੁੱਸਾ ਚੜ੍ਹ ਗਿਆ, ਤਾਂ ਫਿਰ ਮੈਂ ਆ ਗਈ।
ਚੱਲ ਬਹੁਤ ਵਧੀਆ ਕੀਤਾ ਪੁੱਤ ਜਿਹੜਾ ਤੂੰ ਆ ਗਈ। ਹੁਣ ਇਹਦੇ ਨਾਲ ਕੋਈ ਨਾ ਆਪਾਂ ਕਰਦੇ ਆਂ ਗੱਲ, ਆ ਲੈਣ ਦੇ ਤੇਜੀ ਨੂੰ, ਫਿਰ ਦੋ ਚਾਰ ਦਿਨਾਂ ਚ ਉਹਨੇ ਆ ਜਾਣਾ, ਫਿਰ ਆਪਾਂ ਕਰਦੇ ਆਂ ਗੱਲ ਇਹਨਾਂ ਨਾਲ।
ਠੀਕ ਆ, ਠੀਕ ਆ।
ਹਾਂ।
ਬੇਬੇ, ਤੁਹਾਡੇ ਆਹੀ ਦੋ ਸੂਟ ਸੀਗੇ ਨਾ ਜਿਹੜੇ ਕੁਰਸੀ ਤੇ ਪਏ ਸੀ ਧੋਣ ਵਾਲੇ?
ਨਾ ਤੈਨੂੰ ਦੀਂਹਦਾ ਨਹੀਂਗਾ? ਤੇ ਦੇਖ ਨਹੀਂ ਸਕਦੀ? ਤੇਰੇ ਅੱਖਾਂ ਹੈ ਨਹੀਂ ਗੀਆਂ, ਹੈਂ? ਜਿਹੜੇ ਕੱਪੜੇ ਸੀਗੇ ਉੱਥੋਂ ਚੱਕ ਲਿਆਉਂਦੀ। ਨਾਲੇ ਐਂ ਕਰ, ਕੱਪੜੇ ਫੇਰ ਧੋਈਂ ਜਾ ਕੇ, ਪਹਿਲਾਂ ਮੇਰੇ ਤੇ ਕਰਮੀ ਵਾਸਤੇ ਚਾਹ ਬਣਾ ਜਾ ਕੇ।
ਚੱਲ ਠੀਕ ਆ, ਬਣਾ ਦੇ।
ਆਹੋ, ਚਾਹ ਧਰ ਜਾ ਕੇ। ਪੁੱਤ, ਮੇਰੀ ਤੇ ਆਪਣੇ ਤੇਜੀ ਨਾਲ ਗੱਲ ਹੋਈ ਸੀ, ਉਹਨੇ ਆਉਣਾ ਪਰਸੋਂ ਨੂੰ, ਫਿਰ ਆਪਾਂ ਜਾ ਕੇ ਆਵਾਂਗੇ, ਨਾਲ ਕਰਾਂਗੇ ਇਹਨਾਂ ਨਾਲ ਗੱਲ।
ਬੇਬੇ, ਉਹ ਤਾਂ ਗੱਲ ਤੇਰੀ ਠੀਕ ਆ, ਪਰ ਮੈਂ ਸੋਚਦੀ ਸੀ ਬਾਈ ਦਾ ਸੁਭਾਅ ਬਾਹਲਾ ਗਰਮ ਆ, ਆਪਾਂ ਐਵੇਂ ਗੱਲ ਨੂੰ ਵਧਾ ਨਾ ਲਈਏ।
ਲੈ, ਗੱਲ ਵਧਾਉਣੀ ਨਹੀਂ ਪੁੱਤ, ਜੇ ਤੈਨੂੰ ਤੰਗ ਪਰੇਸ਼ਾਨ ਕਰਨਗੇ ਤਾਂ ਗੱਲ ਤਾਂ ਕਰਨੀ ਹੋਈ ਆ।
ਪਤਾ ਨਹੀਂ ਕੀ ਗੱਲ ਆ ਬੇਬੇ, ਸਾਰਿਆਂ ਦਾ ਇੱਜ਼ਤ ਮਾਣ ਕਰੀਦਾ ਵਾ, ਘਰ ਦਾ ਕੰਮ ਕਰੀਦਾ, ਪਤਾ ਨਹੀਂ ਕਾਹਤੋਂ ਫਿਰ ਵੀ ਬੋਲਦੀ ਰਹਿੰਦੀ ਆ ਮੈਨੂੰ।
ਕੋਈ ਨਾ, ਬੋਲਣੋਂ ਵੀ ਹਟ ਜੂਗੀ ਉਹ। ਤੂੰ ਮੇਰੀ ਗੱਲ ਸੁਣ, ਤੂੰ ਉਹਦੇ ਗਲ ਨੂੰ ਪੈ ਜਾਇਆ ਕਰ, ਬੋਲਣ ਹੀ ਨਾ ਦਿਆ ਕਰ ਉਹਨੂੰ ਤੂੰ। ਤੇ ਆਹ ਪੰਮੇ ਨੂੰ ਵੀ ਉਂਗਲਾਂ ਲਾ ਕੇ ਤੂੰ ਅੱਡ ਹੋ ਜਾ ਭੋਰਾ। ਜੇ ਐਂ ਕਰ, ਬਾਹਲਾ ਉਹਦੇ ਮੂਹਰੇ ਵੀ ਝੁਕਣ ਦੀ ਲੋੜ ਨਹੀਂ। ਜਦੋਂ ਬੋਲਦੀ ਨੇ ਦੋਨਾਂ ਦੇ ਗਲ ਪੈ ਜਾਇਆ ਕਰ। ਜਦੋਂ ਬੋਲਣ ਲੱਗ ਜਾਏਂਗੀ ਤੂੰ ਉਹਨਾਂ ਨੂੰ, ਆਪੇ ਗਲ ਨੂੰ ਪੈਂਗੀ, ਆਪੇ ਹਟ ਜਾਣਗੇ। ਆਹੋ, ਬਸ ਐਂ ਮਗਰ ਪੈ ਜਾ, ਜਿਵੇਂ ਮੈਂ ਤੈਨੂੰ ਸਿਖਾਤਾ ਬਸ ਉਵੇਂ ਕਰੀ ਜਾਈਂ। ਆਹੋ। ਨਾ ਤੂੰ ਇੱਥੇ ਖੜੀ ਸਾਡੀਆਂ ਕੀ ਗੱਲਾਂ ਸੁਣੀ ਜਾਨੀ ਐ?
ਮੈਂ ਤਾਂ ਚਾਹ ਦੇਣ ਆਈ ਸੀਗੀ ਬੇਬੇ, ਮੈਂ ਚਾਹ ਫੜਾਉਣੀ ਸੀ, ਪਰ ਮੈਂ ਤੇਰੀਆਂ ਗੱਲਾਂ ਸੁਣਨ ਲੱਗ ਗਈ। ਵਾਹ ਬੇਬੇ, ਤੇਰੇ ਤਾਂ ਬੜੀ ਉੱਚੀ ਸਿੱਖਿਆ ਵਾ, ਬੜੇ ਵਧੀਆ ਸੰਸਕਾਰ ਆ ਤੇਰੇ ਤਾਂ। ਤੂੰ ਕੀ ਸੰਸਕਾਰ ਦੇ ਰਹੀ ਐ ਭੈਣ ਨੂੰ, ਕੀ ਸਿਖਾਈ ਜਾਨੀ ਐ? ਮੇਰੇ ਨਾਲ ਤਾਂ ਹਰ ਵਕਤ ਲੜਦੀ ਰਹਿੰਦੀ ਕਿ ਤੇਰੀ ਮਾਂ ਨੇ ਕੁਛ ਸਿਖਾਇਆ ਨਹੀਂ, ਤੇਰੀ ਮਾਂ ਨੇ ਚੱਜ ਦੇ ਸੰਸਕਾਰ ਨਹੀਂ ਦਿੱਤੇ। ਅੱਜ ਤੂੰ ਆਪਦੀ ਕੁੜੀ ਨੂੰ ਬੜੇ ਵਧੀਆ ਸੰਸਕਾਰ ਦੇਈ ਜਾਨੀ ਐ। ਅਖੇ ਆਪਦੀ ਸੱਸ ਦੇ ਗਲ ਪੈ ਜਾਇਆ ਕਰ, ਘਰ ਵਾਲੇ ਨੂੰ ਗਲ ਪੈ ਜਾਇਆ ਕਰ, ਉਹਨੂੰ ਉਂਗਲਾਂ ਲਾ ਕੇ ਅੱਡ ਹੋ ਜਾ।
ਵਾਹ ਬੇਬੇ, ਤੇਰੇ ਤਾਂ ਬੜੇ ਤਕੜੇ ਸੰਸਕਾਰ ਆ ਫਿਰ, ਹੈਂ। ਨਾ ਗੱਲ ਸੁਣ ਬੇਬੇ, ਅੱਜ ਤੂੰ ਜਿਹੜੀਆਂ ਗੱਲਾਂ ਭੈਣ ਨੂੰ ਸਿਖਾਉਣ ਲੱਗੀ ਕਰਮੀ ਨੂੰ, ਜੇ ਇਹੀ ਮੈਂ ਤੇਰੇ ਨਾਲ ਕਰਾਂ ਫੇਰ? ਹੈਂ, ਅੱਜ ਤੇਰੀ ਆਪਦੀ ਧੀ ਤੇ ਆਈ ਹੈ ਤਾਂ ਤੈਨੂੰ ਦੁੱਖ ਲੱਗਦਾ ਵਾ, ਤੇ ਮੇਰੇ ਨਾਲ ਵੀ ਤਾਂ ਤੂੰ ਇਦਾਂ ਹੀ ਰਹਿੰਦੀ ਆ, ਕਰਦੀ ਆ ਗੱਲਾਂ ਮੇਰੇ ਨਾਲ ਵੀ। ਨਾਲੇ ਮੇਰੀ ਗੱਲ ਸੁਣ ਬੇਬੇ, ਅੱਜ ਜਿਹੜੀਆਂ ਗੱਲਾਂ ਤੂੰ ਭੈਣ ਨੂੰ ਸਿਖਾਉਣ ਲੱਗੀ ਹੋਈ ਆ, ਜੇ ਇਹੀ ਕੁਛ ਮੈਂ ਤੇਰੇ ਨਾਲ ਕਰਾਂ ਫੇਰ ਤੈਨੂੰ ਕਿਵੇਂ ਲੱਗੂਗਾ? ਮੇਰੀ ਗੱਲ ਸੁਣ, ਅੱਜ ਜੇ ਤੇਰੀ ਆਪਦੀ ਧੀ ਤੇ ਆ ਕੇ ਪਈ ਆ ਇਹ ਬਿਪਤਾ, ਤਾਂ ਹੁਣ ਤੈਨੂੰ ਦੁੱਖ ਲੱਗਦਾ ਵਾ। ਤੂੰ ਵੀ ਤਾਂ ਇਹੀ ਕੁਛ ਕਰਦੀ ਆ ਮੇਰੇ ਨਾਲ ਰੋਜ਼, ਕਿੰਨਾ ਮੈਨੂੰ ਜਲੀਲ ਕਰਦੀ ਆ, ਕਿੰਨੀ ਮੇਰੀ ਬੇਇੱਜ਼ਤੀ ਕਰਦੀ ਆ ਤੂੰ। ਨਾਲੇ ਮੇਰੀ ਮਾਂ ਨਾਲ ਬਾਰੇ ਕਿੰਨਾ ਚੰਗਾ ਮਾੜਾ ਬੋਲਦੀ ਆ ਤੂੰ। ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿ ਦਵਾਂ ਬੇਬੇ, ਮੇਰੀ ਮਾਂ ਨੇ ਮੈਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਆ, ਬਹੁਤ ਚੰਗੇ ਸੰਸਕਾਰ ਦਿੱਤੇ ਆ। ਉਹਨੇ ਮੈਨੂੰ ਹਮੇਸ਼ਾ ਇਹ ਸਿਖਾਇਆ ਵਾ ਕਿ ਸੱਸ ਨੂੰ ਆਪਦੀ ਮਾਂ ਸਮਝਣਾ ਵਾ, ਮਾਂ ਪੁੱਤ ਵਿੱਚ ਕਦੇ ਫਰਕ ਨਹੀਂ ਪਾਉਣਾਗਾ, ਕਦੇ ਵੀ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਣਾਗਾ। ਜਿਹੜੇ ਸੰਸਕਾਰ ਤੂੰ ਅੱਜ ਭੈਣ ਨੂੰ ਦੇ ਰਹੀ ਆ, ਜੇ ਮੈਨੂੰ ਮੇਰੀ ਮਾਂ ਨੇ ਇਦਾਂ ਦੇ ਸੰਸਕਾਰ ਦੇ ਕੇ ਭੇਜਿਆ ਹੁੰਦਾ ਨਾ, ਤੂੰ ਤਾਂ ਮੈਨੂੰ ਇੱਕ ਮਿੰਟ ਨਹੀਂ ਸੀ ਬਰਦਾਸ਼ਤ ਕਰਨਾ ਇੱਥੇ।
ਸਹੀ ਗੱਲ ਆ ਬੇਬੇ ਭਾਬੀ ਦੀ ਗੱਲ। ਜਦੋਂ ਭਾਬੀ ਤੇਰਾ ਇੱਜ਼ਤ ਮਾਣ ਕਰਦੀ ਆ ਨਾ, ਚੰਗਾ ਮੈਨੂੰ ਵੀ ਬਹੁਤ ਲੱਗਦਾ ਵਾ। ਐਦਾਂ ਹੀ ਮੈਂ ਆਪਦੀ ਸੱਸ ਦੀ ਕਦੇ ਬੇਇੱਜ਼ਤੀ ਨਹੀਂ ਕਰ ਸਕਦੀ ਗੀ। ਅਕਸਰ ਨੂੰ ਮੇਰੇ ਘਰ ਵਾਲੇ ਦੀ ਮਾਂ ਵਾਂ। ਜਿਹੜੀਆਂ ਗੱਲਾਂ ਤੂੰ ਮੈਨੂੰ ਸਿਖਾਈ ਜਾਨੀ ਆ, ਜੇ ਮੈਂ ਉੱਥੇ ਜਾ ਕੇ ਕਰਨ ਲੱਗ ਜਾਵਾਂ, ਮੇਰਾ ਤਾਂ ਪੱਟਿਆ ਜਾਊਗਾ ਘਰ। ਤੇ ਬਾਕੀ ਗੱਲ, ਤੂੰ ਭਾਬੀ ਨਾਲ ਜੋ ਵੀ ਦੁਰਵਿਵਹਾਰ ਕਰਦੀ ਆ, ਉਹ ਤੇਰੇ ਲਈ ਚੰਗੀ ਗੱਲ ਨਹੀਂ ਹੈਗੀ। ਬਾਕੀ ਰਹੀ ਗੱਲ ਮੇਰੀ ਸੱਸ ਦੀ, ਕਦੇ ਨਾ ਕਦਾਈਂ ਉਹ ਵੀ ਸੁਧਰ ਜੂਗੀ ਆਪਦੀਆਂ ਹਰਕਤਾਂ ਤੋਂ।
ਬੇਬੇ, ਮੈਂ ਤੇਰੀ ਬਹੁਤ ਇੱਜ਼ਤ ਕਰਦੀ ਆ, ਮੈਂ ਤੈਨੂੰ ਬਹੁਤ ਪਿਆਰ ਕਰਦੀ ਆ। ਮੈਂ ਕਦੇ ਵੀ ਤੇਰੀ ਬੇਇੱਜ਼ਤੀ ਨਹੀਂ ਕਰ ਸਕਦੀ, ਨਾ ਤੇਰੇ ਕਦੇ ਮੂਹਰੇ ਬੋਲ ਸਕਦੀ ਆ, ਪਰ ਤੂੰ ਵੀ ਮੇਰੀ ਸ਼ਰਾਫਤ ਦਾ ਬਹੁਤ ਨਜਾਇਜ਼ ਫਾਇਦਾ ਲੈਨੀ ਆ। ਮੈਂ ਤਾਂ ਤੈਨੂੰ ਹਮੇਸ਼ਾ ਆਪਦੀ ਮਾਂ ਸਮਝਦੀ ਆ।
ਪੁੱਤ, ਮੈਨੂੰ ਮਾਫ ਕਰ ਦੇ ਨੀ ਧੀਏ, ਮੈਨੂੰ ਮਾਫ ਕਰ ਦੇ। ਮੈਂ ਤਾਂ ਤੇਰੇ ਤੇ ਐਵੇਂ ਗੁੱਸਾ ਕਰਦੀ ਰਹੀ ਪੁੱਤ। ਹੁਣ ਤਾਂ ਮੈਂ ਆਪਦੀ ਧੀ ਬਣਾ ਕੇ ਰੱਖੂੰ ਤੈਨੂੰ। ਹਾਂ।